ਉਹ ਹੋਰ ਵੀ ਤਾਇਆ, ਕਿਵੇਂ ਉਦਾਸ ਜੇ ਬੈਠਾ ਅੱਜ?
ਕੀ ਦੱਸਾਂ ਬਿੱਲਿਆ, ਮੇਰੀ ਤਾਂ ਮੱਝ ਹੀ ਗਵਾਚ ਗਈ।
ਅੱਛਾ।
ਹੋਰ।
ਤੇ ਕੋਈ ਪੜਤਾਲ ਨਹੀਂ ਕਰੀ?
ਪੜਤਾਲ ਬਿੱਲਿਆ, ਸਾਰਾ ਪਿੰਡ ਦੇਖ ਲਿਆ ਆਸੇ-ਪਾਸੇ, ਪਰ ਕਿਤੇ ਨਹੀਂ ਥਿਆਈ ਮੱਝ ਮੇਰੀ।
ਅੱਛਾ ਕਿ ਤੈਨੂੰ ਮੈਂ ਦੱਸਦਾ ਹੱਲ ਫਿਰ।
ਹੋਰ। ਹਾਂ ਬਿੱਲਿਆ।
ਆਪਣੇ ਮੱਟੀ ਵਾਲਾ ਬਾਬਾ ਨਹੀਂ?
ਹਾਂ।
ਉੱਥੇ ਸੁੱਖਾਂ ਪੂਰੀਆਂ ਹੁੰਦੀਆਂ, ਬਹੁਤ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ।
ਅੱਛਾ ਬਿੱਲਿਆ।
ਤੂੰ ਉੱਥੇ ਸੁੱਖ ਸੁੱਖ ਲਾ, ਮੈਂ ਇੱਥੇ ਹੱਲ ਤੇਰੀ।
ਲੈ ਉੱਥੇ ਤਾਂ ਬਿੱਲਿਆ ਹੁਣੇ ਵਗ ਜਾਣਾ ਮੈਂ।
ਚੱਲ ਮੈਂ ਤੇਰੇ ਨਾਲ ਹੀ ਚੱਲ ਵੜਦਾ।
ਲੈ ਮੱਟੀ ਵਾਲੇ ਬਾਬਿਆ, ਕਰ ਕਿਰਪਾ। ਹੇ ਮੱਟੀ ਵਾਲੇ ਬਾਬਿਆ, ਮੇਰੀ ਗਮਾਚ ਗਈ ਮੱਝ, ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਪਿਆਰ ਸੀ, ਬੜਾ ਜ਼ਿਆਦਾ ਦੁੱਧ ਦਿੰਦੀ ਸੀ, ਉਹਦੇ ਸਹਾਰੇ ਤੇ ਹੀ ਮੇਰਾ ਘਰ ਚੱਲਦਾ ਸੀਗਾ। ਹੇ ਬਾਬਾ, ਕਿਰਪਾ ਕਰ, ਮੇਰੀ ਮੱਝ ਥਿਆ ਜੇ, ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਬਸ ਮੇਰੀ ਮੱਝ ਥਿਆ ਜੇ, ਮੇਰੀ ਮੱਝ ਗਮਾਚ ਗਈ। ਉਸ ਤੋਂ ਬਾਅਦ ਬਾਬਾ, ਜਦੋਂ ਮੇਰੀ ਮੱਝ ਥਿਆ ਗਈ, ਉਸ ਮੱਝ ਨੂੰ ਮੈਂ ਵੇਚ ਕੇ ਉਹ ਜਿੰਨੇ ਦੀ ਮੱਝ ਵਿਕੂਗੀ ਬਾਬਾ ਜੀ, ਉਹ ਸਾਰੇ ਪੈਸੇ ਮੈਂ ਤੇਰੇ ਦਰ ਤੇ ਆ ਕੇ ਚੜਾ ਜੂੰਗਾ। ਬਸ ਮੇਰੀ ਮੱਝ ਥਿਆ ਜੇ, ਮੈਂ ਨਾਲ ਦੀ ਨਾਲ ਵੇਚ ਕੇ ਤੇਰੇ ਦਰ ਤੇ ਜਿੰਨੇ ਦੀ ਵਿਕੀ ਬਾਬਾ ਜੀ, ਉਹਨੇ ਤੇਰੇ ਦਰ ਤੇ ਚੜਾ ਦੂੰਗਾ। ਕਿਰਪਾ ਕਰੋ ਬਾਬਾ ਜੀ। ਜੈ ਮੱਟੀ ਵਾਲੇ ਬਾਬੇ ਦੀ ਜੈ ਹੋ।
ਲੈ ਵੀ ਤਾਇਆ, ਖੁਸ਼ ਆ ਹੁਣ?
ਜਾਵਾਂ।
ਤੇਰੀ ਮੱਝ ਵੀ ਤੇ ਆ ਗਈ ਤੇ ਗਾਹਕ ਵੀ ਮੈਂ ਲਿਆਇਆ। ਹੁਣ ਐਂ ਦੱਸ ਦੇਣੀ ਕਿੰਨੇ ਦੀ?
ਬਿੱਲਿਆ, ਗੱਲ ਇਹ ਆ ਵੀ ਮੱਝ ਤੁਸੀਂ ਦੇਖ ਲਈ।
ਹਾਂ।
ਠੀਕ ਹੈ, ਆ ਖੜੀ ਆ ਮੱਝ ਮੇਰੀ।
ਠੀਕ ਹੈ।
ਠੀਕ ਹੈ, ਮੱਝ ਵੇਚਣੀ ਹੈ ਮੈਂ ਪੰਜ ਸੌ ਰੁਪਏ ਦੀ ਤੇ ਨਾਲ ਦੇਊਂਗਾ ਮੈਂ ਆਹ ਕੁੱਤਾ, ਇਹ ਕੁੱਤਾ ਵੇਚੂੰਗਾ ਮੈਂ ਅੱਸੀ ਹਜ਼ਾਰ ਰੁਪਏ ਦਾ।
ਇਹ ਕਿਵੇਂ ਹੋਊਗਾ?
ਬਸ ਬਿੱਲਿਆ, ਜੇ ਤੁਸੀਂ ਲੈਣੀ ਹੈ ਤਾਂ ਲੈ ਲਓ, ਨਹੀਂ ਲੈਣੀ ਤੁਹਾਡੀ ਮਰਜ਼ੀ ਹੈ। ਮੱਝ ਮੈਂ ਵੇਚਣੀ ਹੈ ਪੰਜ ਸੌ ਦੀ, ਪਰ ਨਾਲ ਆਹ ਕੁੱਤਾ ਜਿਹੜਾ, ਇਹ ਕੁੱਤਾ ਅੱਸੀ ਹਜ਼ਾਰ ਰੁਪਏ ਦਾ ਵੇਚਣਾ ਮੈਂ।
ਹਾਂ, ਦੱਸ ਫਿਰ।
ਬਈ ਯਾਰ, ਕੁੱਤਾ ਇਹ ਅੱਸੀ ਹਜ਼ਾਰ ਦਾ ਦੇਈ ਜਾਂਦਾ ਹੈ, ਪੰਜ ਸੌ ਦੀ ਇਹ ਮੱਝ ਦੇਈ ਜਾਂਦਾ ਹੈਗਾ। ਆਪਾਂ ਕੁੱਤੇ ਤੋਂ ਕਰਾਉਣਾ ਕੀ ਹੈ? ਆਪਾਂ ਤਾਂ ਮੱਝ ਲੈਣੀ ਹੈ।
ਓਏ ਯਾਰ, ਇਹ ਕਮਲਾ ਬੁੜਾ ਯਾਰ, ਇਹਨੂੰ ਕੀ ਪਤਾ ਹੈ? ਮੱਝ ਹੈਗੀ ਆ ਪਚਾਸੀ ਨੱਬੇ ਹਜ਼ਾਰ ਦੀ ਆ, ਕਤੀੜ ਨੂੰ ਜਾਂਦੇ ਛੱਡ ਦੇ ਉੱਥੇ ਰਾਹ 'ਚ।
ਬਸ ਦੇਖ ਲੈ ਬਾਈ, ਠੀਕ ਆ ਫਿਰ।
ਹਾਂ, ਬਸ ਹੋ ਗਈ ਤਾਇਆ।
ਹੋ ਗਈ?
ਹਾਂ, ਪੱਕੀ ਗੱਲ ਹੋ ਗਈ ਬਸ।
ਬਸ ਠੀਕ ਹੈ ਫਿਰ।
ਹਾਂ।
ਜ਼ਬਾਨ ਤੇ ਹੋ ਨਾ?
ਹਾਂ, ਜਮਾ ਜਮਾਨ ਤੇ ਪੈਸੇ ਫੜ ਲਾ ਅੰਦਰ।
ਹਾਂ, ਅੱਸੀ ਹਜ਼ਾਰ ਦਾ ਕੁੱਤਾ ਦੇਊਂਗਾ ਮੈਂ ਤੇ ਪੰਜ ਸੌ ਦੀ ਮੱਝ ਆ।
ਆ ਜਾ, ਪੈਸੇ ਤੈਨੂੰ ਦੇ। ਹਾਂ, ਹੋ ਗਈ ਗੱਲਬਾਤ, ਮੁੱਕਰ ਨਹੀਂ ਅਸੀਂ।
ਬਸ ਠੀਕ ਹੈ, ਚਲੋ।
ਆ ਜਾਓ। ਲੈ ਮੁੰਡਾ, ਪੈਸੇ ਦੇ ਦੇ ਬਾਬਾ।
ਲੈ ਮੱਟੀ ਵਾਲੇ ਬਾਬੇ ਨੇ ਤਾਂ ਬਾਹਲੀ ਸੋਹਣੀ ਸੁਣੀ ਐ, ਮੱਝ ਵੀ ਇੱਥੇ ਆ ਗਈ, ਲੈ ਮੱਝ ਨਾਲ ਦੀ ਨਾਲ ਵਿਕ ਵੀ ਗਈ। ਲੈ ਐਡੀ ਸ਼ਕਤੀ ਬਾਬੇ ਦੇ ਵਿੱਚ, ਲੈ ਜਿਹੜੀ ਸੁੱਖ ਸੁੱਖੀ ਐ, ਲੈ ਹੁਣ ਪੂਰੀ ਕਰਿਆ ਕੇ ਨਾਲ ਦੀ ਨਾਲ। ਮੱਟੀ ਵਾਲੇ ਬਾਬਾ, ਤੁਹਾਡੇ 'ਚ ਤਾਂ ਬਾਹਲੀ ਸ਼ਕਤੀ ਆ ਧਰਮ ਨਾਲ ਹੀ। ਮੇਰੀ ਮੱਝ ਥਿਆ ਵੀ ਗਈ, ਮੇਰੀ ਮੱਝ ਵਿਕ ਵੀ ਗਈ। ਹੁਣ ਮੈਂ ਸੋਚਿਆ ਬਾਬੇ ਦੇ ਸੁੱਖ ਸੁੱਖੀ ਸੀ ਉਹ, ਹੁਣ ਆਪਾਂ ਸੁੱਖ ਪੂਰੀ ਕਰ ਹੀ ਆ ਗਏ। ਆਪਾਂ ਬਾਬਾ ਜੀ ਤੁਹਾਨੂੰ ਕਿਹਾ ਸੀ ਵੀ ਜਿੰਨੇ ਦੀ ਮੱਝ ਵਿਕੂਗੀ ਉਹਨੇ ਰੁਪਏ ਤੇਰੇ ਦਰ ਤੇ ਆ ਕੇ ਚੜਾ ਕੇ ਜਾਊਂਗਾ। ਲੈ ਬਾਬਾ ਜੀ, ਉਹ ਸੁੱਖ ਮੈਂ ਹੁਣ ਪੂਰੀ ਸੁੱਖਣ ਲੱਗਿਆ। ਇਹ ਆ ਚੱਕ ਬਾਬਾ ਜੀ ਪੰਜ ਸੌ ਰੁਪਈਆ। ਬਾਬਾ ਜੀ, ਤੇਰੀ ਮੱਝ ਤਾਂ ਵਿਕੀ ਆ ਪੰਜ ਸੌ ਦੀ, ਉਹ ਤਾਂ ਮੇਰਾ ਕੁੱਤਾ ਸੀ ਜਿਹੜਾ ਅੱਸੀ ਹਜ਼ਾਰ ਰੁਪਏ ਦਾ ਵਿਕ ਗਿਆ। ਜੈ ਬਾਬਾ ਜੀ।